ਸਮਾਜ ਪਾਰਟੀ ਜਿੰਦਾਬਾਦ।
ਇੱਕ ਫੋਟੋ ਕਰਾਣੀ ਹੈ।
ਜਿੰਦਾਬਾਦ।
ਭਾਜੀ ਦੇਖੋ ਮਾੜਾ ਜਿਹਾ। ਮੈਨੂੰ ਸ਼ੂਗਰ ਵੱਧ ਜਾਣੀ ਅੱਜ ਮੇਰੀ।
ਜੀ ਆਇਓ।
ਆਇਓ ਭੈਣ ਜੀ, ਨਾਲ ਆਓ।
ਆ ਜਾਓ, ਆ ਜਾਓ।
ਵੱਡੀ ਫੋਟੋ ਲੈ ਲਓ ਯਾਰ, ਵੱਡੀ। ਬੇਨਤੀ ਕਰ ਦੇਣੀ ਚਾਹੁੰਦਾ ਕਿ ਰਕੇਸ਼ ਕੁਮਾਰ ਸੁਮਨ ਜੀ ਸਾਡੇ ਪਹਿਲਾਂ ਇੱਥੋਂ ਉਮੀਦਵਾਰ ਸੀ, ਜਿਨ੍ਹਾਂ ਨੂੰ ਸਾਡੇ ਸਾਰੇ ਵਰਕਰਾਂ ਨੇ ਸਮਰਥਨ ਵੀ ਦਿੱਤਾ, ਲੇਕਿਨ ਉਹਨਾਂ ਦੀ ਜਦੋਂ ਉਮੀਦਵਾਰੀ ਤੈਅ ਹੋਣ ਲੱਗੀ, ਉਹਨਾਂ ਦੇ ਜਦੋਂ ਕਾਗਜ਼ਾਤ ਚੈੱਕ ਕੀਤੇ ਗਏ ਤਾਂ ਉਹਨਾਂ ਕਾਗਜ਼ਾਤਾਂ ਦੇ ਵਿੱਚ ਤਕਨੀਕੀ ਰੂਪ 'ਤੇ ਗਲਤੀਆਂ ਸੀ, ਜਿਹਦੇ ਕਰਕੇ ਉਹ ਟਿਕਟ ਦੇ ਉਮੀਦਵਾਰ ਨਹੀਂ ਬਣਾਏ ਜਾ ਸਕਦੇ ਸੀ। ਇਸ ਕਰਕੇ ਪਰਸੋਂ ਮਾਨਯੋਗ ਰਣਧੀਰ ਸਿੰਘ ਬੈਨੀਵਾਲ ਸਾਹਿਬ ਨੇ ਉਹਨਾਂ ਦੀ ਟਿਕਟ ਕੈਂਸਲ ਕਰ ਦਿੱਤੀ। ਔਰ ਦੂਜਾ ਸਾਨੂੰ ਕੁਝ ਖਦਸ਼ਾ ਸੀ ਉਹਨਾਂ ਬਾਰੇ, ਉਹਨਾਂ ਦੀ ਕ੍ਰੈਡੀਬਿਲਿਟੀ ਬਾਰੇ, ਉਹ ਸਾਡਾ ਸਹੀ ਸਾਬਤ ਹੋਇਆ ਔਰ ਉਸੇ ਦਿਨ ਰਾਤ ਨੂੰ ਉਹ ਡਾਕਟਰ ਰਾਜਕੁਮਾਰ ਪਲਟੂ ਰਾਮ ਦੇ ਨਾਲ ਜਾ ਕੇ ਬਹਿ ਗਏ, ਜਿਹਦੇ ਕਰਕੇ ਪਾਰਟੀ ਨੂੰ ਅੰਦੇਸ਼ਾ ਜੋ ਸੀਗਾ ਪਾਰਟੀ ਦਾ ਬਿਲਕੁਲ ਸਹੀ ਸਾਬਤ ਹੋਇਆ। ਇਸ ਕਰਕੇ ਪਾਰਟੀ ਨੇ ਅੱਜ ਕੱਲ੍ਹ ਫੈਸਲਾ ਕੀਤਾ ਕਿ ਨਵੀਂ ਜਿਹੜੀ ਹੈ ਉਮੀਦਵਾਰੀ ਜਿਹੜੀ ਤੈਅ ਕੀਤੀ ਜਾਵੇ ਔਰ ਉਹਦੇ ਵਿੱਚ ਪਾਰਟੀ ਵੱਲੋਂ ਵਰਕਰਾਂ ਕੋਲੋਂ ਪੁੱਛਿਆ ਗਿਆ ਔਰ ਪੂਰੇ ਲੋਕ ਸਭਾ ਹਲਕੇ ਦੇ ਵਰਕਰਾਂ ਦੀ ਇਹ ਆਵਾਜ਼ ਸੀ, ਜਿੰਨੇ ਵਰਕਰ ਇੱਥੇ ਅਹੁਦੇਦਾਰ ਆ, ਸਾਰੇ ਸਾਰੇ ਪਾਰਟੀ ਦੇ ਜ਼ਿਲ੍ਹੇ ਦੇ ਅਹੁਦੇਦਾਰ ਆ, ਔਰ ਇਹਨਾਂ ਸਾਰਿਆਂ ਦੀ ਮੰਗ ਸੀਗੀ ਐਡਵੋਕੇਟ ਰਣਜੀਤ ਕੁਮਾਰ ਉਹਨਾਂ ਨੂੰ ਮੌਕਾ ਦਿੱਤਾ ਜਾਵੇ। ਹਾਲਾਂਕਿ ਮੈਂ ਪਹਿਲਾਂ ਕਾਫੀ ਸਮੇਂ ਤੋਂ ਕੋਈ ਵੀ ਅਹੁਦਾ ਨਹੀਂ ਮੇਰੇ ਕੋਲ ਔਰ ਨਾ ਮੈਂ ਕਦੀ ਟਿਕਟ ਦਾ ਅਭਿਲਾਸ਼ੀ ਰਿਹਾ, ਲੇਕਿਨ ਪਾਰਟੀ 'ਚ ਕੰਮ ਕਰਦੇ ਹੋਏ ਮੇਰਾ ਪਿਆਰ ਆ, ਮੇਰੀ ਸੇਵਾ ਨੂੰ ਦੇਖਦੇ ਹੋਏ, ਮੇਰੇ ਸੁਭਾਅ ਨੂੰ ਦੇਖਦੇ ਹੋਏ ਵਰਕਰ ਚਾਹੁੰਦੇ ਸੀ ਕਿ ਮੈਂ ਲੜਾਂ, ਤਾਂ ਉਸ ਭਾਵਨਾ ਨੂੰ ਮੈਂ ਪੂਰਨ ਰੂਪ 'ਚ ਦਿੰਦੇ ਹੋਏ ਅੱਜ ਚੰਡੀਗੜ੍ਹ ਜਾ ਕੇ ਮਾਨਯੋਗ ਰਣਧੀਰ ਸਿੰਘ ਬੈਨੀਵਾਲ ਸਾਹਿਬ ਨੂੰ ਆਪਣੀ ਐਪਲੀਕੇਸ਼ਨ ਦੇ ਕੇ ਆਇਆ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਮੈਨੂੰ ਉਮੀਦਵਾਰ ਡਿਕਲੇਅਰ ਕੀਤਾ ਜਾਵੇ ਔਰ ਉਹਨਾਂ ਨੇ ਮੈਨੂੰ ਪੂਰਾ ਭਰੋਸਾ ਦਵਾਇਆ ਕਿ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਆਪ ਜੀ ਨੂੰ ਹੀ ਟਿਕਟ ਦਿੱਤੀ ਜਾਵੇਗੀ, ਲੇਕਿਨ ਉਹਦੇ ਵਾਸਤੇ ਜੋ ਪਾਰਟੀ ਦਾ ਇੱਕ ਅਨੁਸ਼ਾਸਨ ਹੈ, ਜੋ ਨਿਯਮ ਪ੍ਰਣਾਲੀ ਹੈ, ਉਹਨੂੰ ਤੈਅ ਕਰਦੇ ਹੋਏ ਅਨਾਉਂਸਮੈਂਟ ਜਿਹੜੀ ਹੈ ਉਹ ਪਾਰਟੀ ਕਰੇਗੀ। ਜਦੋਂ ਵੀ ਪਾਰਟੀ ਅਨਾਉਂਸਮੈਂਟ ਕਰੇਗੀ, ਉਸ ਤੋਂ ਬਾਅਦ ਅੱਗੇ ਅਸੀਂ ਫਾਰਮਲ ਰੂਪ 'ਚ ਜੋ ਵੀ ਹੈ ਉਹ ਡਿਕਲੇਅਰ ਕਰਾਂਗੇ।
ਨਾਮਜ਼ਦ ਕਦੋਂ ਭਰੇ ਜਾਣਗੇ?
ਨਾਮਜ਼ਦਗੀ ਮੋਸਟ ਪ੍ਰੋਬਬਲੀ ਸੋਮਵਾਰ ਨੂੰ ਭਰੀ ਜਾਏਗੀ।
ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਨੂੰ ਕਿ
ਹੁਸ਼ਿਆਰਪੁਰ ਦੇ ਵਿੱਚ ਇਸ ਵਾਰ ਮੈਂ ਸਾਰੇ ਲੋਕ ਸਭਾ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਇਸ ਵਾਰ ਜਿਹੜਾ ਮੌਕਾ ਆ, ਤੁਹਾਡੇ ਕੋਲ ਇੱਕ ਗੋਲਡਨ ਓਪਰਚੁਨਿਟੀ ਆ। ਪੰਜ ਕੋਣਾ ਮੁਕਾਬਲਾ ਆ। ਪੰਜ ਕੋਣੇ ਮੁਕਾਬਲੇ ਦੇ ਅਕਾਲੀ ਦਲ ਔਰ ਬੀਜੇਪੀ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਆ ਔਰ ਬੀਜੇਪੀ ਦੀ ਪਾਰਟੀ ਦੇ ਵਿੱਚ ਇਸ ਵੇਲੇ ਬਹੁਤ ਵੱਡਾ ਅਸੰਤੋਸ਼ ਪਾਇਆ ਜਾ ਰਿਹਾ। ਵਜ੍ਹਾ ਇਹ ਹੈ ਕਿ ਬੀਜੇਪੀ ਦੇ ਜਿਹੜੇ ਟਕਸਾਲੀ ਵਰਕਰ ਆ, ਉਹਨਾਂ ਨੂੰ ਇਗਨੋਰ ਕਰਕੇ ਕਾਂਗਰਸ ਦੇ ਲੀਡਰ ਜਿਹੜੇ ਆ ਉੱਥੇ ਭਰਤੀ ਕੀਤੇ ਜਾ ਰਹੇ ਆ, ਜਿਸ ਕਰਕੇ ਬੀਜੇਪੀ ਦੇ ਕੇਡਰ ਦੇ ਵਿੱਚ ਬਹੁਤ ਵੱਡੀ ਉਦਾਸੀ ਅਤੇ ਨਿਰਾਸ਼ਾ ਆ। ਇਸੇ ਕਰਕੇ ਯੂਪੀ ਔਰ ਰਾਜਸਥਾਨ 'ਚ ਜਿੱਥੇ ਵੀ ਵੋਟਾਂ ਪਈਆਂ, ਬੀਜੇਪੀ ਦੀ ਵੋਟ ਪਰਸੈਂਟੇਜ ਘਟ ਰਹੀ ਪਈ ਆ ਔਰ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਵਿੱਚ ਵੀ ਬੀਜੇਪੀ ਦੀ ਵੋਟ ਪਰਸੈਂਟੇਜ ਬਹੁਤ ਜ਼ਿਆਦਾ ਘਟੇਗੀ ਔਰ ਅਕਾਲੀਆਂ ਦੀ ਵੀ ਵੋਟ ਪਰਸੈਂਟੇਜ ਘਟੇਗੀ। ਰਹਿ ਗਈ ਗੱਲ ਕਾਂਗਰਸ ਦੀ, ਕਾਂਗਰਸ ਦੀ ਆਪਣੀ ਲੜਾਈ ਆ। ਉਹਦੇ ਸਾਰੇ ਦੇ ਸਾਰੇ ਲੀਡਰ ਤਕਰੀਬਨ ਸੁੰਦਰ ਸ਼ਾਮ ਅਰੋੜਾ ਤੋਂ ਲੈ ਕੇ ਹੋਰ ਵੀ ਜਿੰਨੇ ਮਾਨਯੋਗ ਮੇਅਰ ਸਾਹਿਬ, ਜਿੰਪਾ ਸਾਹਿਬ, ਸਾਰੇ ਪਾਰਟੀ ਛੱਡ ਗਏ ਆ ਔਰ ਕਾਂਗਰਸ ਪਾਰਟੀ ਇਸ ਵੇਲੇ ਜ਼ਿਲ੍ਹੇ ਦੇ ਵਿੱਚ ਲੀਡਰਲੈਸ ਪਾਰਟੀ ਹੈ।
ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਜਿਹੜੀ ਹੈ, ਉਸਨੇ ਜਿਹੜਾ ਉਮੀਦਵਾਰ ਬਣਾਇਆ, ਉਹ ਪਲਟੂ ਰਾਮ ਨੂੰ ਬਣਾਇਆ, ਜਿਹੜਾ ਬੀਜੇਪੀ ਤੋਂ ਕਾਂਗਰਸ, ਕਾਂਗਰਸ ਤੋਂ ਅੱਜ ਫਿਰ ਉਹ ਆਮ ਆਦਮੀ ਪਾਰਟੀ 'ਚ ਆ ਗਿਆ। ਤੋ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ, ਆਪਣੇ 2 ਸਾਲ ਦੇ ਵਿੱਚ ਕੋਈ ਵੀ ਕੀਤਾ ਹੋਇਆ ਵਾਅਦਾ, ਸਭ ਤੋਂ ਵੱਡਾ ਵਾਅਦਾ ਮੇਰੀਆਂ ਭੈਣਾਂ ਨਾਲ ਧੋਖਾ ਕੀਤਾ, ਤੁਹਾਨੂੰ 1000 ਰੁਪਏ ਮਹੀਨਾ ਦੇਵਾਂਗੇ ਘਰ ਦੇ ਵਿੱਚ ਜਿੰਨੀਆਂ ਵੀ ਬੀਬੀਆਂ ਹੈ। ਮੈਂ ਦੱਸੇ ਕਿਹੜੀ ਭੈਣ ਹੈ 1000 ਰੁਪਏ ਜਿਹਨੂੰ ਮਿਲਿਆ ਹਾਲੇ ਤੱਕ? ਤੋ ਬੀਜੇ ਇਹਨਾਂ ਨੇ ਧੋਖਾ ਕੀਤਾ ਆਮ ਆਦਮੀ ਪਾਰਟੀ ਨੇ। ਪੰਜਾਬ ਦੇ ਵਿੱਚ ਗੈਂਗਸਟਰਵਾਦ ਉਦਾਂ ਹੀ ਚੱਲਦਾ ਪਿਆ, ਪੰਜਾਬ 'ਚ ਨਸ਼ਾ ਉਦਾਂ ਚੱਲਦਾ ਪਿਆ, ਪੰਜਾਬ ਦੇ ਵਿੱਚ ਸ਼ਾਂਤੀ ਹੈ ਨਹੀਂ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ ਨਹੀਂ, ਪੰਜਾਬ ਦੇ ਵਿੱਚ ਕਿਤੇ ਤਰੱਕੀ ਨਹੀਂ ਦੀਂਹਦੀ, ਉਲਟਾ ਕਰਜ਼ਾ ਦਿਨ ਪ੍ਰਤੀ ਦਿਨ ਪੰਜਾਬ ਦੇ ਉੱਪਰ ਵੱਧਦਾ ਪਿਆ। ਤੋ ਇਹਨਾਂ ਮੁੱਦਿਆਂ ਤੇ ਗੱਲ ਕਰਨ ਦੀ ਬਜਾਏ, ਇਹਨਾਂ ਗੱਲਾਂ ਦੇ ਕਰਨੇ ਭਗਵੰਤ ਮਾਨ ਜੀ ਬਾਹਰੋਂ ਕਿਤੇ ਇੰਡਸਟਰੀ ਲੈ ਕੇ ਆਣ, ਉਹ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਚੋਰੀ ਕਰ ਰਹੇ ਆ।